ਪੰਜਾਬ ਦਾ ਜਿਹੜਾ ਕਲਚਰ ਹੈ, ਆਰਿਆ ਸਮਾਜ ਨੇ ਕੀਤਾ ਹੈ ਖਰਾਬ। ਆਰਿਆ ਸਮਾਜ ਦੇ ਅਨੁਸਾਰ ਨਿਯੋਗ ਪ੍ਰਥਾ ਹੈਗੀ ਹੈ। ਨਿਯੋਗ।
ਉਹ ਕੀ ਹੁੰਦਾ?
ਨਿਯੋਗ ਦਾ ਮਤਲਬ ਹੈ ਵੀ ਅਗਰ ਕੋਈ ਇਸਤਰੀ ਸੰਤਾਨ ਪੈਦਾ ਆਪਣੇ ਘਰ ਵਾਲੇ ਤੋਂ ਇਤਰ ਕਿਸੇ ਹੋਰ ਤੋਂ ਸੰਤਾਨ ਪੈਦਾ ਕਰਨਾ ਚਾਹਵੇ ਤਾਂ ਕਰ ਸਕਦੀ ਹੈ। ਇਹ ਨਿਯੋਗ ਪ੍ਰਥਾ ਹੈ।
ਇਹਦਾ ਵੀ ਫੈਕਚੁਅਲ ਹੈਗੇ, ਇਹਦੇ ਲਿਖਿਆ?
ਹਾਂ ਹਾਂ, ਬਿਲਕੁਲ ਹੈਗਾ ਜੀ। ਮਤਲਬ ਇਹਨਾਂ ਦੀ ਕਿਤਾਬ ਹੈ ਸਤਿਆਰਥ ਪ੍ਰਕਾਸ਼, ਲਿਖਿਆ ਹੋਇਆ। ਔਰ ਸਤਿਆਰਥ ਪ੍ਰਕਾਸ਼ ਦੇ ਅਨੁਸਾਰ ਇਹ ਵੈਦਿਕ ਸਭਿਅਤਾ ਹੈ। ਕੱਲਾ ਸਤਿਆਰਥ ਪ੍ਰਕਾਸ਼ ਆਪਣੇ ਬਿਹਾਫ ਤੇ ਨਹੀਂ ਕਹਿ ਰਿਹਾ ਜੀ ਇਹ ਗੱਲ।
ਹੂੰ।
ਸੱਤ ਅਕੋਰਡਿੰਗ ਟੂ ਸਤਿਆਰਥ ਪ੍ਰਕਾਸ਼ ਇਹ ਜਿਹੜੀ ਗੱਲ ਨਿਯੋਗ ਜਿਹੜੀ ਪ੍ਰਥਾ, ਉਹ ਵੇਦ ਸੰਮਤ ਹੈ, ਵੇਦਾਂ ਚੋਂ ਨਿਕਲੀ ਹੈ ਜੀ ਇਹ ਪ੍ਰਥਾ।
ਉਹ ਤਾਂ ਕਹਿੰਦੇ ਮੁੜ ਵੇਦਾਂ ਵੱਲ, ਉਹਨਾਂ ਦਾ ਸਲੋਗਨ ਹੀ ਇਹੀ ਸੀ ਦੁਬਾਰਾ।
ਹਾਂਜੀ,
ਮੈਂ ਕਿਹਾ ਜਦੋਂ ਆਰਿਆ ਸਮਾਜੀ ਜਦੋਂ ਪਰੰਪਰਾਵਾਂ ਸ਼ੁਰੂ ਹੋਈਆਂ ਸੀ, ਉਹਨਾਂ ਨੇ ਪਹਿਲਾਂ ਸਲੋਗਨ ਹੀ ਇਹੀ ਦਿੱਤਾ ਸੀ ਵੀ ਮੁੜ ਵੇਦਾਂ ਵੱਲ।
ਮੁੜੋ ਵੇਦੋਂ ਕੀ ਓਰ।
ਹਾਂ,
ਉਸੇ ਵੇਦ ਦੇ ਬਿਹਾਫ ਤੇ ਤੇ ਨਿਯੋਗ ਪ੍ਰਥਾ ਨੂੰ ਇਹਨਾਂ ਨੇ ਡਿਫਾਈਨ ਕੀਤਾ ਹੈ ਵੀ ਕੋਈ ਅਗਰ ਕੋਈ ਇਸਤਰੀ ਦਾ ਹਸਬੈਂਡ ਅਗਰ ਪੰਜ ਛੇ ਸਾਲ ਲਈ ਬਾਹਰਲੇ ਮੁਲਕ ਚਲਾ ਜਾਂਦਾ ਹੈ ਤਾਂ ਉਹ ਆਪਣੇ ਦੇਵਰ ਨਾਲ ਜਾਂ ਕਿਸੇ ਨਾਲ ਸੰਤਾਨ ਉਤਪੰਨ ਕਰ ਸਕਦੀ ਹੈ। ਅਸੀਂ ਕਈ ਕਈ ਉਸ ਵਿੱਚ ਕੁਝ ਕਲੌਜ਼ ਹੈਗੇ ਆ, ਕਈ ਬਕਾਇਦਾ ਕਲੋਜ਼ ਹੈ ਵੀ ਇੰਨੇ ਇੰਨੇ ਸਾਲ ਕੋਈ ਦੂਰ ਇੰਨਾ ਰਹਿ ਜਾਵੇ ਤਾਂ ਕਰ ਸਕਦੇ ਆ, ਇੰਨੇ ਸਾਲ ਕੋਈ ਰੱਖ ਜਾਵੇ ਤਾਂ ਕਰ ਸਕਦੇ ਆ। ਤੁਸੀਂ ਕਹੋਗੇ ਮੈਂ ਤੁਹਾਨੂੰ ਫੋਟੋ ਦੇ ਦਾਂਗਾ। ਮੈਂ ਸਤਿਆਰਥ ਪ੍ਰਕਾਸ਼ ਨੂੰ ਕੋਟ ਕਰਕੇ ਬੋਲ ਰਿਹਾ ਜੀ, ਮੇਰੀ ਆਪਣੀ ਕੋਈ ਸਹਿਮਤੀ ਅਸਹਿਮਤੀ ਨਹੀਂ ਹੈ ਇਹਦੇ 'ਚ।
ਤੁਸੀਂ ਜ਼ਰੂਰ ਇਹਦੇ ਬਾਰੇ ਸਾਨੂੰ ਜਾਣਕਾਰੀ ਸਾਂਝੀ ਕਰੋ।
ਹਾਂਜੀ, ਮੈਂ ਸਿਰਫ ਜਾਣਕਾਰੀ ਸਾਂਝੀ ਕਰ ਰਿਹਾ ਕਿ ਸਤਿਆਰਥ ਪ੍ਰਕਾਸ਼ ਮੰਨਦਾ ਹੈ।
ਧੰਨਵਾਦ ਜੀ ਬਹੁਤ ਬਹੁਤ ਸਾਨੂੰ ਸਮਾਂ ਦੇਣ ਲਈ, ਤੇ ਕਾਫੀ ਖੁੱਲ੍ਹ ਕੇ ਗੱਲਾਂ ਹੋਈਆਂ ਇਸ ਮਾਮਲੇ ਦੇ ਵਿੱਚ।
ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਸ਼ੁਕਰੀਆ।
ਜ਼ਰੂਰ ਮੈਂ ਕਹਾਂਗਾ ਵੀ ਅੰਤ 'ਚ ਜੇ ਤੁਸੀਂ ਦਰਸ਼ਕਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਜਾਂ ਇਸ ਮਾਮਲੇ ਦੇ ਵਿੱਚ ਕੁਝ ਜਾਣਕਾਰੀ ਸਾਂਝੀ ਕਰਨਾ ਚਾਹੁੰਦੇ ਹੋ ਤਾਂ ਕਰ ਸਕਦੇ ਹੋ।
ਅਰਮਾਨ ਮਲਿਕ ਨਾ, ਦੇਖੋ ਮੇਰਾ ਪੂਰੀ ਹਿੰਦੂ ਸਮਾਜ ਦੇ ਜਿਹੜੇ ਸਮਝਦਾਰ ਲੋਕ ਆ, ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਇਸ ਗੱਲ ਨੂੰ ਦੇਖ ਕੇ ਚੁੱਪ ਨਾ ਰਹੋ।
ਹੂੰ
ਜੋ ਵੀ ਤੁਹਾਡੇ ਮਨ 'ਚ ਹੈ, ਤੁਹਾਨੂੰ ਕਿਆ ਲੱਗਦਾ ਉਹ ਚੀਜ਼ਾਂ ਜਿਹੜੀਆਂ ਉਹ ਬਾਹਰ ਆਓ, ਸਾਹਮਣੇ ਆਓ ਔਰ ਇਸ ਪਰਿਵਾਰ ਦਾ ਦੀ ਹੈਲਪ ਕਰੋ, ਕਿਉਂਕਿ ਉਹਨਾਂ ਦੀ ਇੰਟਿਊਸ਼ਨ ਨਹੀਂ ਗਲਤ ਹੈ ਇਸ ਮਾਮਲੇ ਦੇ ਵਿੱਚ।
ਹੂੰ
ਰੂਪ ਧਾਰਨ ਕਰਨ ਤੋਂ ਬਾਅਦ ਉਹਨਾਂ ਨੇ ਕੁਝ ਗਲਤ ਨਹੀਂ ਕੀਤਾ।
ਹੂੰ
ਤੇ ਜਿਹੜੇ ਸਮਝਦਾਰ ਲੋਕ ਹੈ, ਜਿਹੜੇ ਧਰਮ ਦਾ ਮਰਮ ਰੱਖਦੇ ਹੈ, ਉਹਨਾਂ ਨੂੰ ਸਾਹਮਣੇ ਆ ਕੇ ਉਹਨੂੰ ਮਲਿਕ ਫੈਮਿਲੀ ਦੇ ਨਾਲ ਖੜਨਾ ਚਾਹੀਦਾ। ਮਲਿਕ ਹਿੰਦੂ ਬੱਚਾ ਹੈ, ਉਹਨੂੰ ਬੇਵਜ੍ਹਾ ਮੁਸਲਮਾਨ ਨਾ ਘੋਸ਼ਿਤ ਕੀਤਾ ਜਾਵੇ ਜੀ।
ਹੂੰ
ਉਹ ਜਾਟਾਂ ਦਾ ਮੁੰਡਾ ਹੈ, ਜਾਟਾਂ ਦਾ ਬੱਚਾ ਹੈ, ਹਿੰਦੂ ਹੈ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਬਹੁਤ ਬਹੁਤ ਸ਼ੁਕਰੀਆ ਜੀ। ਬਹੁਤ।
ਸੋ ਜਿਵੇਂ ਕਿ ਗੱਲਬਾਤ ਕਰਕੇ ਹਟੇ ਆ, ਤਾਂ ਇਸ ਪੋਡਕਾਸਟ ਦੇ ਵਿੱਚ ਕਾਫੀ ਕੁਝ ਤੁਸੀਂ ਸੁਣ ਲਿਆ ਹੈਗਾ। ਮੇਨ ਇਸ ਸਮੇਂ ਇਹ ਮਸਲਾ ਚੱਲ ਰਿਹਾ ਸੀ, ਇਹ ਮੁੱਦਾ ਚੱਲ ਰਿਹਾ ਸੀ ਪਾਇਲ ਮਲਿਕ ਦਾ, ਅਰਮਾਨ ਮਲਿਕ ਦਾ, ਇਹਨਾਂ ਦੀ ਪੂਰੀ ਫੈਮਿਲੀ ਦਾ ਜਿਹੜਾ ਮਸਲਾ ਚੱਲ ਰਿਹਾ ਸੀ। ਹੁਣ ਜ਼ਰੂਰ ਤੁਸੀਂ ਦਰਸ਼ਕ ਹੋ, ਦਰਸ਼ਕ ਜਿਹੜੇ ਆ, ਸਰੋਤੇ ਜਿਹੜੇ ਆ, ਉਹਨਾਂ ਨੂੰ ਸਭ ਕੁਝ ਪਤਾ ਹੁੰਦਾ ਕੌਣ ਸਹੀ ਹੈ, ਕੌਣ ਗਲਤ ਹੈ। ਤਾਂ ਮੈਂ ਜ਼ਰੂਰ ਇਹ ਪੋਡਕਾਸਟ ਤਾਂ ਕੀਤਾ ਵੀ ਤੁਹਾਡੇ ਤੱਕ ਜਾਣਕਾਰੀ ਜਿਹੜੀ ਹੈ ਉਹ ਪੂਰੀ ਪਹੁੰਚ ਸਕੇ, ਕਿਉਂਕਿ ਕਈ ਵਾਰੀ ਬੰਦਾ ਵੀਡੀਓ ਸਕਰੋਲ ਵੀ ਕਰ ਦਿੰਦਾ ਹੈ, ਕਈ ਵਾਰੀ ਵੀਡੀਓ ਜਿਹੜੀ ਦੇਖਦਾ ਉਹਦੇ 'ਚ ਜਾਣਕਾਰੀ ਵੀ ਪੂਰੀ ਨਹੀਂ ਹੁੰਦੀ ਜਾਂ ਕਈ ਵਾਰੀ ਇੱਕ ਪੱਖ ਦੀ ਗੱਲ ਕੀਤੀ ਹੁੰਦੀ ਆ। ਤਾਂ ਤੁਹਾਡੇ ਤੱਕ ਜ਼ਰੂਰ ਅਸੀਂ ਪ੍ਰੋਪਰਲੀ ਜਾਣਕਾਰੀ ਇਸ ਮਾਮਲੇ ਦੇ ਵਿੱਚ ਕੀ ਚੱਲ ਰਿਹਾ, ਕੀ ਨਹੀਂ ਚੱਲ ਰਿਹਾ, ਉਹ ਤੁਹਾਡੇ ਨਾਲ ਸਾਂਝੀ ਕੀਤੀ ਆ ਅਤੇ ਧਰਮ ਇਸ ਤੇ ਕੀ ਕਹਿੰਦਾ ਉਹ ਵੀ ਜ਼ਰੂਰ ਤੁਹਾਡੇ ਨਾਲ ਸਾਂਝੇ ਕਰਨ ਦੀ ਕੋਸ਼ਿਸ਼ ਕੀਤੀ ਹੈ। ਸੋ ਮੈਂ ਕਹਾਂਗਾ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।
ਮੇਰੇ ਦਿਲ ਦੇ ਨਜ਼ਦੀਕ ਹੈ ਜੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਮੇਰੇ ਦਿਲ ਦੇ ਨਜ਼ਦੀਕ ਹੈ ਜੀ। ਇੱਕ ਇਹੋ ਜਿਹੀ ਸ਼ਖਸੀਅਤ ਜਿਹਨੇ ਸਾਰਾ ਕੁਝ ਆਪਣੇ ਧਰਮ ਲਈ ਵਾਰਤਾ, ਉਸ ਤੋਂ ਵੱਡਾ ਯੋਧਾ ਇਸ ਵੀਹਵੀਂ ਸਦੀ ਦਾ ਨਹੀਂ ਹੈ ਜੀ ਕੋਈ। ਮੇਰੇ ਗੁਰੂ ਜੀ ਕਹਿੰਦੇ ਹੁੰਦੇ ਆ, ਬਹੁਤ ਵਾਰੀ ਕਿਹਾ ਜੀ ਉਹਨਾਂ ਨੇ ਵੀ ਹਰ ਮੰਦਿਰ ਦੇ ਵਿੱਚ ਇੱਕ ਭਿੰਡਰਾਂ ਵਾਲੇ, ਜਨਰਲ ਸੁਬੇਗ ਸਿੰਘ ਔਰ ਲਿੱਟੇ ਦੇ ਜਿਹੜੇ ਚੀਫ ਸੀਗੇ, ਵੀ ਉਹ ਹੋਣੇ ਚਾਹੀਦੇ ਆ ਹਰ ਮੰਦਿਰ ਦੇ ਅੰਦਰ। ਕਈ ਵਾਰੀ ਕਿਹਾ ਉਹਨਾਂ ਨੇ ਆਪਣੇ ਇੰਟਰਵਿਊ 'ਚ, ਖੁੱਲ੍ਹ ਕੇ ਕਿਹਾ ਜੀ ਉਹਨਾਂ ਨੇ। ਤੇ ਮੇਰੇ ਮਨ 'ਚ ਸਨਮਾਨ ਹੈ ਸੰਤਾਂ ਲਈ, ਔਰ ਆਖਰੀ ਸਾਹ ਤੱਕ ਰਹੇਗਾ।
ਕਾਰਨ ਕਿਉਂ ਹੋਣੇ ਚਾਹੀਦੇ?
ਕਿਹਨੂੰ ਆਈਡਲ ਬਣਾਈਏ ਫਿਰ? ਸਾਵਰਕਰ ਜੀ ਨੂੰ ਬਣਾ ਲਈਏ, ਜਿਨ੍ਹਾਂ ਨੇ ਸਜ਼ਾ ਹੁੰਦੇ ਹੀ ਛੇ ਮਹੀਨੇ ਬਾਅਦ ਹੀ ਪਹਿਲਾਂ ਮਾਫੀਨਾਮਾ ਲਿਖ ਕੇ ਦੇ ਦਿੱਤਾ ਸੀਗਾ।
ਬੜਿਆਂ ਦੇ ਆਈਡੀਅਲ ਆ, ਪਿੱਛੇ ਫਿਲਮ ਵੀ ਬਣੀ ਆ ਉਹਨਾਂ ਦੇ।
ਕੋਈ ਨਾ, ਕਿਆ ਹੋ ਗਿਆ ਜੀ ਫਿਰ, ਝੂਠ ਥੋੜ੍ਹੀ ਬੋਲ ਰਹੇ ਹਾਂ ਜੀ ਅਸੀਂ। ਮਾਫੀਨਾਮੇ ਲਿਖ ਕੇ ਦਿੱਤੇ ਆ ਉਹਨਾਂ ਨੇ ਅੰਗਰੇਜ਼ਾਂ ਨੂੰ, ਅੰਗਰੇਜ਼ਾਂ ਤੋਂ ਸੱਠ ਰੁਪਏ ਮਹੀਨਾ ਪੈਨਸ਼ਨ ਮਿਲੀ ਆ ਉਹਨਾਂ ਨੂੰ। ਕੋਈ ਕਹਿ ਦੇਵੇ ਆ ਕੇ ਵੀ ਇਹ ਫੈਕਟ ਗਲਤ ਹੈ ਮੇਰਾ ਜੋ ਮੈਂ ਕਹਿ ਰਿਹਾ ਜੀ। ਇਹਦੇ 'ਚ ਕਿਹਾ ਹੈ ਜੀ, ਛੇ ਮਹੀਨੇ ਬਾਅਦ ਪਹਿਲਾਂ ਮਾਫੀਨਾਮਾ ਲਿਖਿਆ ਇਹਨਾਂ ਨੇ ਸਾਵਰਕਰ ਨੇ, ਤੇ ਫਿਰ ਸਾਵਰਕਰ ਨੂੰ ਮੰਨ ਲਈਏ।
ਹੂੰ
ਸੱਠ ਰੁਪਏ ਮਹੀਨਾ ਉਹਨਾਂ ਤੋਂ ਪੈਨਸ਼ਨ ਲੈਂਦੇ ਰਹੇ ਆ ਸਾਵਰਕਰ। ਸਾਵਰਕਰ ਨੇ ਈਵਨ ਹਿੰਦ ਆਜ਼ਾਦ ਹਿੰਦ ਫੌਜ 'ਚ ਜਦ ਭਰਤੀ ਸੁਭਾਸ਼ ਚੰਦਰ ਬੋਸ ਨੇ ਲਾਈ ਹੈ, ਸਾਵਰਕਰ ਨੇ ਪੰਚ ਜੰਨਿਆਂ ਦੇ ਵਿੱਚ ਵੀ ਇਹਦਾ ਵਰਣਨ ਹੈ।
ਹੂੰ
ਪੰਚ ਜੰਨਿਆ ਅਖਬਾਰ ਉਸ ਟਾਈਮ ਚੱਲਦੀ ਹੁੰਦੀ ਸੀ ਸੰਘ ਵਾਲਿਆਂ ਦੀ।
ਹੂੰ
ਸਾਵਰਕਰ ਨੇ ਉਸ ਟਾਈਮ ਜਗ੍ਹਾ ਜਗ੍ਹਾ ਘੁੰਮ ਕੇ ਇੱਕ ਇੱਕ ਰੈਲੀਆਂ ਕਰਕੇ ਇਹ ਗੱਲ ਕਹੀ ਹੈ ਕਿ ਤੁਸੀਂ ਆਜ਼ਾਦ ਹਿੰਦ ਫੌਜ 'ਚ ਸ਼ਾਮਿਲ ਨਾ ਹੋ ਕੇ ਬ੍ਰਿਟਿਸ਼ ਫੌਜ ਦੇ ਵਿੱਚ ਸ਼ਾਮਿਲ ਹੋਵੋ। ਹਿੰਦੂਆਂ ਨੂੰ ਅਪੀਲ ਕੀਤੀ ਹੈ, ਔਰ ਇੱਕ ਵਾਰੀ ਨਹੀਂ ਕੀਤੀ, ਕਈ ਵਾਰੀ ਕੀਤੀ ਹੈ।
ਸੁਭਾਸ਼ ਚੰਦਰ ਬੋਸ ਦੇ ਖਿਲਾਫ ਖੜੇ ਹੋਏ ਸਰ।
ਖਿਲਾਫ ਪੰਚ ਜੰਨਿਆ 'ਚ ਕਾਰਟੂਨ ਛਪਿਆ ਜਿਹਦੇ 'ਚ ਵੀ ਜਿਹਦੇ ਸਾਵਰਕਰ ਦੇ ਹੱਥ 'ਚ ਇੱਕ ਤੀਰ ਕਮਾਨ ਹੈ, ਗਾਂਧੀ ਖੜਾ ਹੈ, ਗਾਂਧੀ ਖੜੇ ਹੈ, ਮੋਹਨਦਾਸ ਕਰਮਚੰਦ ਗਾਂਧੀ, ਉਹਨਾਂ ਦੇ ਦਸ ਸਿਰ ਹੈ ਰਾਵਣ ਦੀ ਤਰ੍ਹਾਂ, ਔਰ ਇੱਕ ਦਸ ਇੱਕ ਸਿਰ ਉਹਦੇ 'ਚ ਸੁਭਾਸ਼ ਚੰਦਰ ਬੋਸ ਦਾ ਹੈ, ਔਰ ਸਾਵਰਕਰ ਨੇ ਤੀਰ ਚੜਾਇਆ ਹੋਇਆ ਹੈ। ਪੰਚ ਜੰਨਿਆ ਦਾ ਬਹੁਤ ਫੇਮਸ ਕਾਰਟੂਨ ਹੈ, ਲੱਭ ਲਿਓ। ਉਹਨਾਂ ਨੂੰ ਆਈਡਲ ਮੰਨ ਲਈਏ ਜੀ, ਜਿਹੜੇ ਮੁਲਕ ਗੁਲਾਮ ਕਰਨ ਵਾਲਿਆਂ ਨਾਲ ਖੜੇ ਆ ਹਮੇਸ਼ਾ, ਕਿਹਨੂੰ ਆਈਡਲ ਮੰਨੀਏ ਫਿਰ? ਹੋਰ ਕੋਈ ਦਿਖਾਓ ਮੈਨੂੰ, ਦਿਓ ਕੋਈ ਆਈਡਲ ਜਿਹੜਾ ਸੰਤਾਂ ਦੀ ਬਰਾਬਰੀ ਕਰਦਾ ਹੋਵੇ, ਧਰਮ ਵਾਸਤੇ ਮਰਨ ਦਾ ਜਿਹਦੇ ਅੰਦਰ ਹੌਸਲਾ ਹੋਵੇ।
ਅਸੀਂ ਐਕਸੈਪਟ ਕਰਨ ਨੂੰ ਤਿਆਰ ਹਾਂ।
ਪੜ੍ਹਿਆ ਹੋਣਾ ਤੁਸੀਂ ਤਾਂ ਹੀ ਆਈਡੀਅਲ ਮੰਗੇ ਮੰਨਿਆ।
ਹਾਂ, ਮੈਂ ਬਹੁਤ ਮੈਂ ਜਦ
ਤੁਸੀਂ ਤਾਂ ਦੇਖਿਆ ਹੀ ਹੋਣਾ।
ਹਾਂਜੀ।
ਤੁਸੀਂ ਤਾਂ ਦੇਖਿਆ ਹੀ ਹੋਣਾ।
ਨਹੀਂ ਖੈਰ, ਚਲੋ ਕਦੇ ਫੇਰ ਗੱਲ ਕਰਾਂਗੇ। ਤੇ ਮੇਰਾ ਕਹਿਣ ਦਾ ਭਾਵ ਹੈ ਵੀ ਜਦ ਮੈਂ ਜਦ ਇਹ ਇੱਥੋਂ ਦੀ ਸ਼ੁਰੂਆਤ ਕਿੱਥੋਂ ਹੋਈ ਹੈ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਾ ਦਾ ਸਨਮਾਨ ਤਾਂ ਮੈਂ ਸ਼ੁਰੂ ਤੋਂ ਕਰਦਾ ਰਿਹਾ ਜੀ, ਐਸੀ ਗੱਲ ਨਹੀਂ ਹੈ। ਲੇਕਿਨ ਇਹਦੇ 'ਚ ਮੋੜ ਇੱਕ ਤਾਂ ਆਇਆ, ਅੰਬਾਲਾ ਦਾ ਇੱਕ ਹਿੰਦੂਵਾਦੀ ਹੈ, ਵਕੀਲ ਵਕੂਲ ਵੀ ਹੈ ਜੀ, ਉਹ ਹੈ ਤੇ ਅੱਧਾ ਹੀ ਦਿਮਾਗ ਹੈ। ਤੇ ਉਹ ਉਹਨੇ ਚੈਲੰਜ ਕਰਤਾ ਵੀ ਅਸੀਂ ਗੁਰਦ ਅਸੀਂ ਪੰਜਾਬ ਦੇ ਸਾਰੇ ਗੁਰਦੁਆਰਿਆਂ ਦੇ ਵਿੱਚੋਂ ਜਿਹੜਾ ਹੈ ਨਾ, ਹਰਿਆਣਾ ਦੇ ਸਾਰੇ ਗੁਰਦੁਆਰਿਆਂ ਦੇ ਵਿੱਚੋਂ ਵੀ ਅਸੀਂ ਸੰਤ ਜੀ ਦੀ ਫੋਟੋ ਉਤਰਵਾਵਾਂਗੇ। ਮੈਨੂੰ ਫੀਲ ਹੋਇਆ, ਮੈਂ ਬਾਜ਼ਾਰ ਗਿਆ, ਸੰਤਾਂ ਦਾ ਬਹੁਤ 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 ਸੋਹਣਾ ਪੋਸਟਰ, ਉਹ ਵਾਕਈ ਬਹੁਤ ਸ਼ਾਨਦਾਰ ਪੇਂਟਿੰਗ ਹੈ, ਉਹ ਮੈਂ ਲਿਆ ਤੇ ਮੈਂ ਆਪਣੇ ਘਰ ਲਾ ਲਿਆ। ਉਹ ਫੋਟੋ ਜਿਹੜੀ ਸੀਗੀ, ਉਹ ਉਹਦੇ 'ਚ ਵੀ ਕੁਝ ਨਹੀਂ ਸੀਗਾ, ਬੇਅਦਬੀ ਵਾਲਾ ਮਾਮਲਾ ਉਹਦੇ 'ਚ ਵੀ ਕੱਖ ਨਹੀਂ ਸੀਗਾ। ਉਹ ਕਦੇ ਫਿਰ ਤੁਹਾਨੂੰ ਇੱਕ ਅਲੱਗ ਤੋਂ ਦੱਸੂਗਾ ਵੀ ਉਹਦੇ 'ਚ ਕਿਆ ਕਿਆ ਚੀਜ਼ਾਂ ਸੀਗੀਆਂ। ਇਹ ਚੀਜ਼ ਮੇਰੇ ਨਾਲ ਹੋਈ ਹੈ, ਮੈਨੂੰ ਤਾਂ ਪਤਾ ਹੈ ਜੀ। ਉਹ ਫੋਟੋ ਜਿਹੜੀ ਸੀਗੀ, ਉਹ ਮੈਂ ਇੱਕ ਬਿਲਕੁਲ ਨਿਆਣ ਮਤ 'ਚ ਕਹਿ ਲਓ ਵੀ ਚਲੋ ਮੈਂ ਉਹਦੇ 'ਚ ਕੈਪਸ਼ਨ ਪਾਈ ਵੀ ਸ਼ਿਵਜੀ ਮਹਾਰਾਜ ਕੇ ਘਰ ਮੇਂ ਬੁੱਧ ਔਰ ਸਿੱਖ ਜਰਨੈਲ, ਬਸ ਇੰਨਾ ਉਹਦਾ ਟਾਈਟਲ ਸੀਗਾ। ਉਹ ਮੈਂ ਫੋਟੋ ਪਾ ਦਿੱਤੀ। ਉਸ ਤੋਂ ਬਾਅਦ ਫਿਰ ਜੋ ਜਹਾਨ ਦਾ ਮੇਰੇ ਖਿਲਾਫ ਇਹਨਾਂ ਨੇ ਸਟਾਰਟ ਕੀਤਾ ਜੀ, ਫਿਰ ਬਾਈਕਾਟ ਕਰਨਾ ਸ਼ੁਰੂ ਕੀਤਾ ਜੀ ਮੇਰਾ। ਫਿਰ ਮੈਂ ਪੜ੍ਹਨਾ ਸ਼ੁਰੂ ਕੀਤਾ ਸੰਤਾਂ ਨੂੰ। ਮੈਂ ਕਿਹਾ ਯਾਰ, ਇੰਨੀ ਤਾਂ ਕੋਈ ਗੱਲ ਨਹੀਂ ਸੀਗੀ। ਫਿਰ ਮੈਂ ਪੜ੍ਹਿਆ ਜੀ, ਅਲੱਗ-ਅਲੱਗ ਕਿਤਾਬਾਂ ਪੜ੍ਹੀਆਂ ਜੀ, ਗੂਗਲ ਤੇ ਬਹੁਤ ਸਰਚ ਕਰਿਆ, ਸੁਬਰਾਮਨਮ ਸਵਾਮੀ ਜੀ ਦੇ ਮੈਂ ਇੰਟਰਵਿਊ ਫਿਰ ਬਹੁਤ ਸੁਣਿਆ, ਕਈ ਕਈ ਵਾਰ ਸੁਣੇ ਹੈ। ਫਿਰ ਉਹ ਪੂਰਾ ਜਿਹੜਾ ਉਹ ਸਾਰਾ ਸੀਗਾ, ਉਹ ਲੱਭ ਲੁੱਭ ਕੇ ਸਾਰਾ ਇਤਿਹਾਸ ਪੜ੍ਹਿਆ ਜੀ ਫਿਰ ਮੈਂ ਇਹਨਾਂ ਦਾ। ਫਿਰ ਮੇਰੇ ਅੱਖਾਂ ਖੁੱਲ੍ਹੀਆਂ ਵੀ ਯਾਰ, ਇਹ ਤੇ ਵਾਕਈ ਯਾਰ ਇੱਕ ਪਰਮਾਤਮਾ ਦੇ ਹੀ ਨੂਰ ਸੀਗੇ, ਪਰਮਾਤਮਾ ਦਾ ਹੀ ਨੂਰ ਹੈ। ਵੈਸੇ ਆਪਾਂ ਸਾਰੇ ਪਰਮਾਤਮਾ ਦੇ ਹੀ ਅੰਸ਼ ਹੈ, ਵੀ ਇਹ ਤਾਂ ਪਰਮਾਤਮਾ ਦਾ ਹੀ ਨੂਰ ਹੈ, ਇਹ ਰੱਬੀ ਰੂਹ ਹੈ।
ਹੂੰ
ਇੱਕ ਸੰਤ ਹੈ ਜਿਹੜਾ ਜਿਹੜੇ ਬਿਨਾਂ ਲਾਗ ਲਪੇਟ ਤੋਂ ਧੀਆਂ ਦੀ ਇੱਜ਼ਤ ਦੇ ਰਾਖੇ ਹੈ। ਹਿੰਦੂ ਕੁੜੀ ਭਾਵੇਂ ਹਿੰਦੂ ਦੀ ਹੋਵੇ, ਭਾਵੇਂ ਸਿੱਖ ਦੀ,
ਹਾਂ ਸਕਦੇ।
ਕੋਈ ਉਹਦੇ ਨਾਲ ਬਦਤਮੀਜ਼ੀ ਕਰਦਾ, ਉਹਨੂੰ ਸੋਧ ਕੇ ਮੇਰੇ ਕੋਲ ਆਓ, ਮੈਂ ਦੇਖੂੰਗਾ। ਇਹ ਗੱਲ ਤੇ ਇੱਕ ਸੰਤ ਹੀ ਕਹਿ ਸਕਦੇ ਆ ਜੀ, ਹੋਰ ਕੋਈ ਨਹੀਂ ਕਹਿ ਸਕਦਾ।
ਹੂੰ ਹੂੰ
ਬਾਕੀ ਮੈਂ ਹਰ ਸਵਾਲ ਦਾ ਜਵਾਬ ਦਊਂਗਾ। ਸੰਤ ਸੰਤ ਜਰਨੈਲ ਸਿੰਘ ਜੀ ਖਾਲਸਾ ਤੇ ਜੋ ਵੀ ਆਰੋਪ ਲਾਏ ਜਾਂਦੇ ਆ, ਜੋ ਵੀ ਚੀਜ਼ਾਂ ਹੈਗੀਆਂ, ਮੈਂ ਕਦੇ ਆਰਾਮ ਨਾਲ ਇਹਨਾਂ ਦਾ ਜਵਾਬ ਜ਼ਰੂਰ ਦਊਂਗਾ ਜੀ।
ਅਗਲੇ ਇੰਟਰਵਿਊ ਤੇ ਕਰਾਂਗੇ।
ਹਾਂਜੀ, ਮੈਂ ਤੱਥਿਆਤਮਕ ਰੂਪ ਤੋਂ ਜਵਾਬ ਦਊਂਗਾ ਜੀ।
ਹੂੰ
ਕਿਉਂ ਕੋਈ ਗੱਲ ਅਗਰ ਉਹਨਾਂ ਨੇ ਕਹੀ ਹੈ ਤੇ ਕਿਉਂ ਕਹੀ ਹੈ, ਫਿਰ ਉਹਦਾ ਪਿਛੋਕ ਉਹਦਾ ਪਿਛਲੇ ਸਾਰੇ ਰੀਜ਼ਨ ਦੱਸ ਕੇ ਫਿਰ ਦੱਸਾਂਗੇ।
ਕਈ ਲੋਕ ਇਹ ਵੀ ਕਹਿ ਦਿੰਦੇ ਆ ਵੀ ਸੰਤ ਜੀ ਜਿਹੜੇ ਆ ਉਹ ਹਰਿਮੰਦਰ ਸਾਹਿਬ ਤੋਂ, ਅਕਾਲ ਤਖਤ ਸਾਹਿਬ ਤੋਂ ਬਾਹਰ ਆ ਜਾਂਦੇ ਤਾਂ ਆਰਮੀ ਅਟੈਕ ਹੀ ਨਾ ਕਰਦੀ।
ਜਨਰਲ ਸਿਨਹਾ ਦਾ ਕਹਿਣਾ ਹੈ ਜੀ, ਸੰਨ ਉੱਨੀ ਸੌ ਬਿਆਸੀ ਸੰਤ ਜਰਨੈਲ ਸਿੰਘ ਖਾਲਸਾ ਅਕਾਲ ਤਖਤ ਕਹਿ ਲਓ ਜਾਂ ਪੈਰਾਮਿਸਿਵ ਕਹਿ ਲਓ ਦਰਬਾਰ ਸਾਹਿਬ ਦਾ, ਇਹਦੇ ਚ ਆਏ ਆ ਚੁਰਾਸੀ ਦੇ ਵਿੱਚ, ਜਨਵਰੀ ਦੇ ਆਸ-ਪਾਸ ਆਏ ਆ, ਆਮ ਰਾਈਟ ਨਾ?
ਹੂੰ ਹੂੰ ਹਾਂਜੀ, ਬਿਲਕੁਲ ਸਹੀ। ਹੂੰ
ਉੱਨੀ ਸੌ ਬਿਆਸੀ ਚ ਤੇ ਚਕਰਾਤਾ ਔਰ ਸਰਸਾਵਾ, ਯਮੁਨਾ ਨਗਰ ਤੋਂ ਥੋੜਾ ਅੱਗੇ ਸਿੱਧਾ ਜੇ ਸਹਾਰਨਪੁਰ ਵੱਲ ਤੇ ਸਰਸਾਵਾ ਆਉਂਦਾ।
ਹੂੰ
ਸਰਸਾਵਾ ਔਰ ਚਕਰਾਤੇ ਦੇ ਵਿੱਚ ਫਿਰ ਪ੍ਰੈਕਟਿਸ ਕਿਉਂ ਕੀਤੀ ਹੈ ਜੀ?
ਮਾਡਲ ਬਣਾ ਕੇ।
ਹਾਂ, ਮਾਡਲ ਬਣਾ ਕੇ ਕਿਉਂ ਫਿਰ ਪ੍ਰੈਕਟਿਸ ਕੀਤੀ ਗਈ ਹੈ? ਸਵਾਲ ਬਹੁਤ ਹੈ ਜੀ।
ਹੂੰ
ਸਰੈਂਡਰ ਉਹੀ ਇਹ ਗੱਲ ਕਹਿ ਸਕਦੇ ਆ ਜਿਨ੍ਹਾਂ ਦੇ ਆਈਡਲ ਸਾਵਰਕਰ ਹੈ, ਹੋਰ ਨਹੀਂ ਕੋਈ ਆਦਮੀ ਕਹਿ ਸਕਦਾ ਜੀ ਇਸ ਗੱਲ ਨੂੰ ਵੀ ਸਰੈਂਡਰ ਕਰ ਦਿੰਦਾ ਹੈ। ਅਧਰਮ ਦੇ ਅੱਗੇ ਸਰੈਂਡਰ ਕਰਨ ਦਾ ਮਤਲਬ ਕਿਆ ਹੁੰਦਾ ਹੈ ਜੀ? ਜ਼ਮੀਰ ਗਿਰਵੀ ਰੱਖ ਕੇ ਵੇਚਣਾ, ਆਪਣਾ ਜ਼ਮੀਰ ਹੀ ਵੇਚ ਦੇਣਾ। ਨਹੀਂ ਸੀ ਸੰਤਾਂ ਨੂੰ ਐਕਸੈਪਟੇਬਲ ਨਹੀਂ ਸੀਗਾ, ਉਹਨਾਂ ਨੇ ਸ਼ਹਾਦਤ ਦਿੱਤੀ ਹੈ ਜੀ ਆਪਣੀ।
ਹੂੰ
ਤੇ ਉਹ ਲੋਕ ਉਹਨਾਂ ਨੂੰ ਗਲਤ ਕਹਿ ਰਹੇ ਨੇ ਜਿਹੜੇ ਕੰਚਨ ਕੁਮਾਰੀ ਨੂੰ ਸ਼ਹੀਦ ਮੰਨਦੇ ਆ।
ਵੈਸੇ ਇਸ ਗੱਲ ਤੋਂ ਮੈਨੂੰ ਅਜੀਬ ਹੀ ਲੱਗਿਆ ਸੀ, ਕਿਸੇ ਬੰਦੇ ਨੇ ਇੰਟਰਵਿਊ ਕੀਤੀ, ਸ਼ਾਇਦ ਉਹ ਸਾਡੀ ਗੱਲਬਾਤ ਵੀ ਦੇਖੇਗਾ ਵੀ ਉਹ ਸ਼ਹੀਦ ਹੈ।
ਅਪਸੈਟ ਹੈ ਜੀ, ਮੈਂਟਲੀ ਅਪਸੈਟ ਲੋਕ ਹੈ ਜਿਹੜੇ ਅੱਜ ਹਿੰਦੂ ਦੇ ਲੀਡਰ ਬਣੇ ਬੈਠੇ ਆ। ਉਹ ਦੱਸੋ ਕੰਚਨ ਕੁਮਾਰੀ, ਹੁਣ ਕੰਚਨ ਕੁਮਾਰੀ ਭੈਣ ਹੈ ਔਰ ਪਾਇਲ ਦੁਸ਼ਮਣ ਹੈ। ਉਸ ਟਾਈਮ ਤੇ ਸਾਡੀ ਭੈਣ ਹੈ, ਸਾਡੀ ਧੀ ਹੈ। ਇੱਕ ਉਹ ਹੈਗਾ ਸਾਹਿਬ ਹੈਗੇ ਨੇ ਸਾਹਿਬ ਜੀ, ਉਹ ਉਹ ਕਹਿ ਰਹੇ ਸੀ ਕਿ ਮੇਰੇ ਘਰ ਆਓ, ਮੈਂ ਪ੍ਰੋਟੈਕਸ਼ਨ ਦਊਂਗਾ, ਤੁਸੀਂ ਮੈਨੂੰ ਦੱਸੋ ਤੁਹਾਨੂੰ ਕੋਈ ਧਮਕੀ ਦਿੰਦਾ ਅਗਰ ਵਲਗਰ ਕੰਟੈਂਟ ਬਣਾਉਣ ਵਾਲੀਆਂ ਕੁੜੀਆਂ ਨੂੰ, ਤੇ ਤੁਸੀਂ ਮੇਰੇ ਕੋਲ ਆਓ, ਮੈਂ ਪ੍ਰੋਟੈਕਸ਼ਨ ਦਊਂਗਾ।
ਹਰਜੀਤ ਸਿੰਘ ਦੀ ਗੱਲ ਕਰਦੇ ਪਏ ਸੀ,
ਹਾਂਜੀ, ਹਰਜੀਤ।
ਉਹ ਤਾਂ ਇਸ ਮਸਲੇ ਤੇ ਵੀ ਬੋਲੇ ਆ ਵੀ ਅਸੀਂ ਨਹੀਂ ਮਾਫੀ ਦੇਣੀ।
ਉਹਨਾਂ ਨੂੰ ਖੜਨਾ ਹੀ ਉਸ ਸਾਈਡ ਹੁੰਦਾ ਹੈ ਜੀ, ਜਿਹੜੀ ਸਾਈਡ ਅਧਰਮ ਹੋਏਗਾ ਉਸ ਤੋਂ ਉਹਨਾਂ ਨੇ ਖੜਨਾ ਹੀ ਉਸੇ ਸਾਈਡ ਹੈ। ਸ਼ੁਰੂ ਤੋਂ ਬਾਈ ਨੇਚਰ ਉਹ ਹੈਗੇ ਆ ਜੀ ਐਸੇ। ਮੈਂ ਉਹਨਾਂ ਨੂੰ ਇੱਕ ਸਵਾਲ ਕੀਤਾ ਸੀ ਜੀ, ਹਰਜੀਤ ਸਿੰਘ ਜੀ ਨੂੰ ਮੈਂ ਸਵਾਲ ਕੀਤਾ ਸੀਗਾ ਵੀ ਤੁਸੀਂ ਇਸ ਟਾਈਮ ਹਰਿਦੁਆਰ ਚੋਂ, ਇੱਥੇ ਹੀ ਗਿਆਨ ਗੋਦੜੀ ਗੁਰਦੁਆਰਾ ਕਦੇ ਹੋਇਆ ਕਰਦਾ ਸੀਗਾ ਉੱਨੀ ਸੌ ਚੁਰਾਸੀ ਦੇ ਵਿੱਚ, ਉਹ ਭੰਨ ਤੋੜ ਦਿੱਤਾ ਗਿਆ।
ਹੂੰ
ਅੱਜ ਉੱਥੇ ਸਕਾਊਟ ਆਫਿਸ ਹੈ। ਅੰਦਰੀ ਡੁੱਬ ਕੇ ਸ਼ਰਮ ਨਾਲ ਮਰਨ ਵਾਲੀ ਗੱਲ ਹੈ ਕਿ ਅੱਜ ਉੱਥੇ ਨਿਸ਼ਾਨ ਸਾਹਿਬ ਵੀ ਨਹੀਂ ਲਗਾ ਸਕਦੇ ਸਿੱਖ, ਜਿਨ੍ਹਾਂ ਸਿੱਖਾਂ ਨੇ ਧਰਮ ਦੇ ਲਈ ਲਾਈਨ ਲਗਾ ਕੇ, ਭਾਈ ਸਾਹਿਬ ਲਾਈਨਾਂ ਲਗਾ ਕੇ ਸਿਰ ਵਢਾਏ ਹੈ, ਹੈ ਨਾ ਜੀ।
ਲਾਈਨਾਂ ਲੈ ਕੇ ਸ਼ਹੀਦੀਆਂ ਦਿੱਤੀਆਂ।
ਉਸ ਗਿਆਨ ਗੋਦੜੀ ਗੁਰਦੁਆਰਾ ਸਾਹਿਬ ਜਿੱਥੇ ਸੀਗਾ, ਅੱਜ ਉੱਥੇ ਸਿੱਖ ਕਿ ਨਿਸ਼ਾਨ ਸਾਹਿਬ ਨਹੀਂ ਲਾਉਣ ਦਿੰਦੇ ਜੀ। ਗੰਗਾ ਮਹਾਸਭਾ ਨੇ ਉਹਦਾ ਵਿਰੋਧ ਕੀਤਾ ਵੀ ਅਸੀਂ ਨਹੀਂ ਲਗਾਉਣ ਦੇਵਾਂਗੇ ਇੱਥੇ ਨਿਸ਼ਾਨ ਸਾਹਿਬ। ਗੰਗਾ ਮਹਾਸਭਾ ਧਰਮ ਦੀ ਰਾਜਧਾਨੀ ਕਹੇ ਜਾਣੇ ਵਾਲੇ ਹਰਿਦੁਆਰ ਦੇ ਵਿੱਚ ਇਹ ਹਾਲਤ ਹੈ।